ਤਰਨਤਾਰਨ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਲਗਭਗ ਸਾਰੀਆਂ ਪਾਰਟੀਆਂ ਤਿਆਰੀ ਖਿੱਚਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਉੱਥੇ ਹੀ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਖੁੱਲੀਆਂ ਚੁਣੌਤੀਆਂ ਤੱਕ ਦਿੱਤੀਆਂ ਜਾ ਰਹੀਆਂ, ਲਲਕਾਰਿਆ ਜਾ ਰਿਹਾ ਹੈ ਤੇ ਉੱਥੇ ਉਹਨਾਂ ਨੇ ਪੰਜਾਬੀਆਂ ਨੂੰ ਅਪੀਲ ਕੀਤੀ ਹੈ ਕਿ ਇੱਕ ਮੌਕਾ ਸਾਨੂੰ ਦਿਓ ਤੇ ਉਹੀ ਅਕਾਲੀ ਦਲ ਸਰਕਾਰ ਜੋ ਪੰਜਾਬੀਆਂ ਦੇ ਇੱਕ ਜ਼ੁਬਾਨ ਦੇ ਕਹੇ ਤੇ ਉੱਤੇ ਜਿਹੜੇ ਕਿ ਵਾਅਦੇ ਪੁਗਾਉਂਦੀ ਸੀ, ਉਹ ਸਰਕਾਰ ਲਿਆਓ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਜਿਹੜਾ ਕਿ ਅਕਾਲੀ ਦਲ ਆਪਣੇ ਵਾਅਦੇ ਪੂਰੇ ਕਰੇਗੀ। ਤੇ ਹੁਣ ਸੁਖਬੀਰ ਸਿੰਘ ਬਾਦਲ ਜਿਹੜੇ ਕਿ ਦੂਜੇ ਪਾਸੇ ਬੀਬੀ ਸੁਖਵਿੰਦਰ ਕੌਰ ਦੇ ਹੱਕ ਦੇ ਵਿੱਚ ਲਗਾਤਾਰ ਪ੍ਰਚਾਰ ਕਰ ਰਹੇ ਨੇ ਤੇ ਉੱਥੇ ਹੀ ਪੰਜਾਬੀਆਂ ਦੇ ਹੱਕ ਦੀ ਗੱਲ ਕੀਤੀ ਜਾ ਰਹੀ ਹੈ ਤੇ ਜਿਸ ਦੇ ਤਹਿਤ ਉਹਨਾਂ ਦੇ ਵੱਲੋਂ ਪੰਜਾਬੀਆਂ ਨੂੰ ਖਾਸ ਤੌਰ ਤੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਅਪੀਲ ਕੀਤੀ ਹੈ। ਹੋਰ ਕੀ ਕੁਝ ਕਹਿਣਾ ਸੁਖਬੀਰ ਸਿੰਘ ਬਾਦਲ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜਾਂ ਮੁੱਖ ਮੰਤਰੀ ਨਲਾਇਕ ਮਿਲਿਆ। ਪਿਛਲੇ ਦੋ ਦਿਨਾਂ ਦਾ ਜਦੋਂ ਮੈਂ ਕਹਿ ਰਿਹਾ ਸੀ ਕਿ ਉਹ ਤਾਮਿਲਨਾਡੂ ਗਿਆ, ਹੁਣੀ ਵਾਪਸ ਆਇਆ ਤੇ ਮੈਂ ਦੇਖ ਰਿਹਾ ਸੀ ਕਿਤੇ ਹੈਲੀਕਾਪਟਰ ਲੈ ਕੇ ਤੇ ਕਹਿ ਕੇ ਉੱਥੇ ਕਹੀ ਜਾਂਦਾ ਸੀ, ਲੋਕਾਂ ਕੋਲੇ ਤਾਂ ਜਾਂਦਾ ਨਹੀਂ, ਚਾਰੋਂ ਤਰਫ ਪੁਲਿਸ ਹੈ, ਘੇਰਾ ਪਾਇਆ। ਕਹਿੰਦਾ ਜੀ ਮੈਂ ਹੈਲੀਕਾਪਟਰ ਛੱਡ ਕੇ ਜਾ ਰਿਹਾ, ਤੁਹਾਡਾ ਇੰਤਜ਼ਾਮ ਹੈਲੀਕਾਪਟਰ ਕਰੂਗਾ। ਹੁਣ ਹੈਲੀਕਾਪਟਰ ਤੇ ਕੀ ਕੀ ਲੋਕਾਂ ਨੂੰ ਦੇਊਗਾ? ਹੜ੍ਹ ਹੜ੍ਹ ਲਾਏ ਪਏ, ਲੋਕੀ ਡੁੱਬੇ ਪਏ ਆ। ਹੁਣ ਹੈਲੀਕਾਪਟਰ ਪਾਣੀ ਤਾਂ ਉਤਰ ਨਹੀਂ ਸਕਦਾ। ਕਹਿੰਦਾ ਜੀ ਜਿਹੜਾ ਹੈਲੀਕਾਪਟਰ ਤੁਸੀਂ ਮੈਨੂੰ ਦਿੱਤਾ ਸੀ ਬਾਨਵੇਂ ਸੀਟਾਂ ਜਿਤਾ ਕੇ, ਅੱਜ ਮੈਂ ਤੁਹਾਡੇ ਕੋਲੇ ਛੱਡ ਕੇ ਜਾ ਰਿਹਾ ਹੜ੍ਹਾਂ ਵਾਸਤੇ ਸਹਾਇਤਾ ਕਰਨ ਵਾਸਤੇ। ਹੁਣ ਹੈਲੀਕਾਪਟਰ ਛੱਡ ਕੇ ਜਾ ਰਿਹਾ ਸਹਾਇਤਾ ਕਰਨ। ਇਹ ਤੋਂ ਪਾਗਲ ਬੰਦਾ ਕੋਈ ਮੈਂ ਦੇਖਿਆ ਨਹੀਂ। ਉਹਨੂੰ ਐ ਨਹੀਂ ਪਤਾ ਕਿ ਲੋੜਾਂ ਦੀ ਲੋਕ ਕੀ, ਲੋਕਾਂ ਦੀ ਲੋੜ ਕੀ ਹੈ, ਸਮੱਸਿਆ ਕੀ ਹੈ। ਹੁਣ ਜਿਹੜੇ ਪਿੰਡ ਜਾਂਦਾ ਆਪਣੇ ਦੋ ਵਰਕਰਾਂ ਨੂੰ ਇਕੱਲੇ ਜਿਹੜੇ ਪੱਕੇ ਹੁੰਦੇ ਉਹਨਾਂ ਨੂੰ ਬੁਲਾਉਂਦੇ, ਬਾਕੀ ਸਾਰੇ ਪਿੰਡਾਂ 'ਚ ਕਰਫਿਊ ਲੱਗ ਜਾਂਦਾ। ਜਿਹੜੇ ਸ਼ਹਿਰ ਜਾਂਦਾ, ਜਿਹੜੇ ਇਲਾਕੇ ਜਾਂਦਾ, ਉੱਥੇ ਕਰਫਿਊ ਲਾ ਦਿੰਦੇ ਆ, ਕੋਈ ਨੇੜੇ ਤੇੜੇ ਕੋਈ ਆ ਨਾ ਸਕੇ। ਤੁਸੀਂ ਹੈਰਾਨ ਰਹਿ ਜਾਓਗੇ, ਧੂਰੀ ਅਸੈਂਬਲੀ ਹਲਕਾ ਜਿੱਥੋਂ ਐਮਐਲਏ ਬਣਿਆ ਤੇ ਮੁੱਖ ਮੰਤਰੀ ਬਣਿਆ, ਧੂਰੀ ਹਲਕੇ ਮੈਂ ਪਿੱਛੇ ਜੇ ਗਿਆ, ਉੱਥੇ ਕੰਧਾਂ ਤੇ ਲਿਖਿਆ ਪਿਆ, ਲੋਕਾਂ ਨੇ ਲਿਖਿਆ, ਜ਼ਿੰਦਗੀ 'ਚ ਕਿਤੇ ਨਾ ਵੋਟ ਪਾਏ ਝਾੜੂ ਨੂੰ। ਦੇਖੋ ਮੁੱਖ ਮੰਤਰੀ ਬਣਾਇਆ ਧੂਰੀ ਨੇ, ਅੱਜ ਚਾਰ ਸਾਲ ਹੋ ਗਏ, ਤਿੰਨ ਵਾਰ ਇਕੱਲਾ ਗਿਆ, ਤਿੰਨ ਵਾਰ। ਧੂਰੀ ਸ਼ਹਿਰ ਵਿੱਚ ਤੁਸੀਂ ਤੁਰ ਨਹੀਂ ਸਕਦੇ, ਇੰਨਾ ਮਾੜਾ ਹਾਲ ਸੜਕਾਂ ਦਾ ਹੈ। ਪਿੰਡਾਂ ਟੁੱਟ, ਸੜਕਾਂ ਟੁੱਟੀਆਂ ਪਈਆਂ, ਕਿਸੇ ਨੂੰ ਮਿਲਦਾ ਨਹੀਂ, ਗਏ ਹੀ ਨਹੀਂ।
ਕਿਉਂਕਿ ਇਹਨੂੰ ਤਾਂ ਪੱਕੀਆਂ ਪਕਾਈਆਂ ਮਿਲ ਗਈਆਂ, ਚੁਟਕਲੇ ਸੁਣਾ ਕੇ ਇਹਨੇ ਗੁੰਮਰਾਹ ਕਰ ਲਿਆ। ਇੱਕ ਮੌਕਾ ਦੇ ਦਿਓ। ਇੱਕ ਆਪਣੀ ਕੌਮ ਵਿੱਚ ਬੜੀ ਇੱਕ ਖਾਸੀਅਤ ਹੈ, ਆਪਾਂ ਨੂੰ ਨਵੀਂ ਚੀਜ਼ ਬੜੀ ਪਸੰਦ ਆਉਂਦੀ ਹੈ। ਆ ਨਵਾਂ ਮੋ- ਮੋਬਾਈਲ ਆਊਗਾ ਨਾ, ਪੁਰਾਣਾ ਸਿੱਟ ਦੇਣਗੇ, ਨਵਾਂ ਲੈ ਲੈਣਗੇ। ਜਦੋਂ ਉਹ ਨਾ ਚੰਗਾ ਲੱਗਿਆ, ਉਹਨੂੰ ਵੀ ਸਿੱਟ ਦੇਣਗੇ। ਐਂ ਕਰਦੇ ਕਰਦੇ ਤੁਸੀਂ ਦੇਖ ਲਓ ਦਸ ਸਾਲ ਖਰਾਬ ਕਰ ਲਏ। ਜਿਹੜਾ ਜਾ ਕੇ ਤੁਹਾਨੂੰ ਕਹਿੰਦਾ ਕਿ ਅਸੀਂ ਗਰੰਟੀ ਦਿੰਨੇ ਆ, ਹਾਂਜੀ ਐਤਕੀਂ ਇਹਨੂੰ ਦੇ ਦਿਓ। ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ, ਅਸੀਂ ਬੜਾ ਕਿਹਾ ਕਿ ਝੂਠ ਬੋਲਦਾ ਹੈ, ਜਿਹੜਾ ਮੱਥਾ ਟੇਕਣ ਤਾਂ ਜਾਂਦਾ ਨਹੀਂ ਤੇ ਉੱਥੇ ਸਾਹਮਣੇ ਗੁਟਕਾ ਸਾਹਿਬ ਦੀ ਸਹੁੰ ਖਾ ਲਈ, ਆਪਾਂ ਸਾਰਿਆਂ ਨੇ ਮਗਰ ਲੱਗ ਗਏ। ਉਹਦੇ ਬਾਅਦ ਝਾੜੂ ਵਾਲਿਆਂ ਨੇ ਦੇਖਿਆ ਕਿ ਇੱਥੇ ਲੋਕੀ ਐਵੇਂ ਹੀ ਖੁਸ਼ ਹੋ ਜਾਂਦੇ ਆ, ਤੇ ਉਹਨੇ ਵੀ ਆਹੀ ਡਰਾਮਾ ਕੀਤਾ। ਤੁਸੀਂ ਇੱਕ ਗੱਲ ਨੋਟਿਸ ਕੀਤੀ ਹੈ, ਆਹ ਬਿਮਾਰੀ ਝਾੜੂ ਵਾਲੀ ਕੱਲੇ ਖਾਲਸਿਆਂ 'ਚ ਹੈ, ਹਿੰਦੁਸਤਾਨ 'ਚ ਕਿਸੇ ਸੂਬੇ 'ਚ ਨਹੀਂ ਉਹਨਾਂ ਨੂੰ ਵੰਡ ਦਿੱਤਾ। ਕਿਉਂ ਨਹੀਂ ਵੰਡ ਦਿੱਤਾ? ਉਹਨਾਂ ਨੂੰ ਪਤਾ ਹੈ। ਹੁਣ ਗੁਜਰਾਤ ਵਾਲੇ ਹੈ, ਦੇਖੋ ਕਿੰਨੇ।